ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਚੋਰੀ ਅਤੇ ਲੁੱਟ ਖੋਹ ਕਰਨੇ ਵਾਲੇ ਜਿਹੜੇ ਅਪਰਾਧੀ ਨੇ, ਉਹਦੇ ਖਿਲਾਫ ਸਖਤ ਤੋਂ ਸਖਤ ਤੇ ਕੁਇਕ ਐਕਸ਼ਨ ਲੈਂਦੀ ਹੈ। ਇਸੀ ਲੜੀ ਦੇ ਵਿੱਚ ਦੋ ਜਿਹੜੀ ਬੜੀ ਵਾਰਦਾਤਾਂ ਜਿਹੜੀ ਸਮਾਣਾ ਏਰੀਆ ਦੇ ਵਿੱਚ ਹੋਈ ਸੀ, ਉਹ ਦੋਨੋਂ ਹੀ ਟਰੇਸ ਹੋ ਗਈਆਂ। ਇੱਕ ਜਿਹੜੀ ਕਾਰ ਜੈਕਿੰਗ ਦੀ ਘਟਨਾ ਸੀ, ਕਾਰ ਲੁੱਟ ਖੋਹ ਦੀ ਘਟਨਾ ਸੀ, ਉਹ ਵੀ ਟਰੇਸ ਹੋਈ ਹੈ ਤੇ ਦੂਜੀ ਜਿਹੜੀ ਸੋਨਾ ਦੀ ਚੋਰੀ ਦੀ ਘਟਨਾ ਹੈ, ਉਹ ਵੀ ਟਰੇਸ ਹੋਈ। ਉਹਨਾਂ ਦੋਨਾਂ ਦੇ ਬਾਰੇ ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸਣਾ ਚਾਹਾਂਗਾ। 15 ਅਗਸਤ ਨੂੰ ਜਿਹੜਾ ਰਾਕੇਸ਼ ਯਾਦਵ ਨੇ ਇੱਕ ਐਫਆਈਆਰ ਦਰਜ ਕਰਾਈ ਪੁਲਿਸ ਸਟੇਸ਼ਨ ਸਦਰ ਸਮਾਣੇ ਦੇ ਵਿੱਚ, ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੀ ਗੱਡੀ ਆਲਟੋ K10 ਤੇ 80,000 ਰੁਪਏ ਦੀ ਲੁੱਟ ਖੋਹ ਚਾਰ ਅਣਪਛਾਣੇ ਵਿਅਕਤੀਆਂ ਨੇ ਕੀਤੀ ਹੈ। ਪੁਲਿਸ ਨੇ ਪਰਚਾ ਦਰਜ ਕਰਕੇ ਤੁਰੰਤ ਉਹਦੇ ਉੱਤੇ ਐਕਸ਼ਨ ਲਿੱਤਾ। ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦਾ ਯੂਜ਼ ਕਰਦੇ ਹੋਏ ਪਹਿਲੇ ਚਾਰ ਬੰਦਿਆਂ ਨੂੰ ਆਇਡੈਂਟੀਫਾਈ ਕੀਤਾ, ਫਿਰ ਉਹਨਾਂ ਦੀ ਜਿਹੜੀ ਲੋਕੇਸ਼ਨ ਨਿਕਾਲੀ। ਜਿਹੜੇ ਚਾਰ ਬੰਦੇ ਨੇ, ਉਹਨਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹਦੇ ਵਿੱਚੋਂ ਤਿੰਨ ਬੰਦੇ ਧੂਰੀ ਦੇ ਬਾਸ਼ਿੰਦੇ ਨੇ, ਪ੍ਰਿੰਸ ਕੁਮਾਰ, ਰਾਮ ਤੇ ਜਤਿਨ। ਇੱਕ ਅਭੀ ਕੁਮਾਰ ਹੈ ਜਿਹੜਾ ਸੰਗਰੂਰ ਦਾ ਵਾਸੀ ਹੈ। ਇਹਨਾਂ ਦੀ ਜਦੋਂ ਲੋਕੇਸ਼ਨ ਨਿਕਾਲੀ ਗਈ, ਇਹਨਾਂ ਦੀ ਲੋਕੇਸ਼ਨ ਕੁੱਲੂ ਹਿਮਾਚਲ ਪ੍ਰਦੇਸ਼ ਦੀ ਆਈ ਤੇ ਟੀਮ ਸਪੈਸ਼ਲ ਬਣਾ ਕੇ ਉੱਥੇ ਭੇਜੀ ਗਈ, ਜਿਨ੍ਹਾਂ ਨੇ ਉਹਨੂੰ ਦਬੋਚਾ ਤੇ ਗੱਡੀਆਂ ਤੇ ਮੋਬਾਈਲ ਫੋਨ ਰਿਕਵਰ ਕੀਤੇ। ਮਾਨਯੋਗ ਅਦਾਲਤ ਦੇ ਵਿੱਚ ਇਨ ਚਾਰੋਂ ਜਿਹੜੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ। ਪੁਲਿਸ ਰਿਮਾਂਡ ਦੇ ਵਿੱਚ ਜਦੋਂ ਪੁਲਿਸ ਇੰਟਰੋਗੇਸ਼ਨ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਇਹ ਕਿਸੇ ਵੈਬ ਸੀਰੀਜ਼ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਜਿਹੜੀ ਇਹ ਵਾਰਦਾਤ ਅੰਜਾਮ ਦਿੱਤੀ ਹੈ ਤੇ ਇੱਕ ਹੋਰ ਜਿਹੜੀ ਵਾਰਦਾਤ ਇਸ ਤੋਂ ਪਹਿਲੇ ਇਹਨਾਂ ਨੇ ਕੀਤੀ ਸੀ, ਉਹ ਵੀ ਇਹਨਾਂ ਨੇ ਕਬੂਲ ਲਈ ਹੈ। ਉਹਦੇ ਰਿਗਾਰਡਿੰਗ ਇੱਕ ਪਰਚਾ ਜਿਹੜਾ ਪੁਲਿਸ ਸਟੇਸ਼ਨ ਸਿਟੀ ਸਮਾਣੇ ਦੇ ਵਿੱਚ ਪਹਿਲੇ ਹੋਇਆ ਸੀ, 123 ਨੰਬਰ 304 ਬੀਐਨਐਸ ਦੇ ਅੰਡਰ, ਉਹ ਵੀ ਟਰੇਸ ਹੋ ਗਿਆ। ਤੇ ਹੋਰ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਤੇ ਇਹਨਾਂ ਤੋਂ ਹੋਰ ਵੀ ਕੋਈ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਹੋਈ, ਉਹ ਵੀ ਅਸੀਂ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਕ ਜਿਹੜਾ ਦੂਸਰਾ ਕੇਸ, ਜਿਹੜਾ ਸੋਨਾ ਚੋਰੀ ਦਾ ਕੇਸ ਹੈ ਸਮਾਣੇ ਦਾ, ਇਹਦੇ ਵਿੱਚ 20 ਤਾਰੀਖ ਨੂੰ ਜੋਗਿੰਦਰਪਾਲ ਪੁੱਤਰ ਰਾਮਦਾਸ ਨੇ ਇੰਟੀਮੇਟ ਕੀਤਾ ਕਿ ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆ ਸੀ। ਜਦੋਂ ਉਹ ਵਾਪਸ ਆਇਆ 20 ਤਾਰੀਖ ਨੂੰ, ਉਸਨੇ ਦੇਖਿਆ ਕਿ ਉਹਦੇ ਜਿੰਦੇ ਜਿਹੜੇ ਘਰ ਦੇ ਟੁੱਟੇ ਹੋਏ ਸੀ ਤੇ ਅਲਮਾਰੀਆਂ ਦੇ ਜਿੰਦੇ ਟੁੱਟੇ ਹੋਏ ਸੀ। ਉਸਨੇ ਆ ਕੇ ਜਦੋਂ ਦੇਖਿਆ ਤਾਂ ਉਹਦਾ ਸੋਨਾ 20 ਤੋਲੇ ਦੇ ਅਰਾਊਂਡ ਪਲੱਸ ਕੈਸ਼ ਕੁਝ ਜਿਹੜਾ ਹੈ ਉਹ ਗਾਇਬ ਸੀ। ਇਸਨੇ ਜਿਹੜਾ ਹੈ ਇੱਕ ਫਿਰ ਐਫਆਈਆਰ ਦਰਜ ਕਰਾਇਆ। ਐਫਆਈਆਰ ਜਿਹੜੀ ਹੈ ਸਿਟੀ ਸਮਾਣੇ ਦੇ ਵਿੱਚ 130 ਨੰਬਰ ਐਫਆਈਆਰ ਦਰਜ ਕੀਤੀ ਗਈ। ਇਹ ਬਲਾਈਂਡ ਚੋਰੀ ਦਾ ਮੈਟਰ ਸੀ। ਸੀਆਈਏ ਸਮਾਣਾ ਤੇ ਸਮਾਣਾ ਪੁਲਿਸ, ਡੀਐਸਪੀ ਸਮਾਣਾ ਨੇ ਇਹਦੇ ਵਿੱਚ ਬਹੁਤ ਕੁਇਕ ਐਕਸ਼ਨ ਤੇ ਸਵਿਫਟ ਐਕਸ਼ਨ ਲੈਂਦੇ ਹੋਏ ਜਿਹੜਾ ਐਕਿਊਜ਼ਡ ਹੈਗਾ ਹੈ, ਰਾਕੇਸ਼ ਕੁਮਾਰ, ਇਹਨੂੰ ਸਮਾਣੇ ਤੋਂ ਹੀ ਗ੍ਰਿਫਤਾਰ ਕਰ ਲਿਆ। ਇਹਦੀ ਜਿਹੜੀ ਇੰਟੈਂਸ਼ਨ ਸੀ, ਉਹ ਸਮਾਣੇ ਤੋਂ ਬਚਣੇ ਦੀ ਸੀ। ਇਸ ਤੋਂ ਪਹਿਲੇ ਇਹ ਬਚ ਸਕਦਾ, ਪੁਲਿਸ ਨੇ ਪਹੁੰਚ ਕੇ ਉਹਨੂੰ ਰਾਉਂਡ ਅਪ ਕੀਤਾ। ਤੇ ਦੱਸਣਯੋਗ ਬਾਤ ਜਿਹੜੀ ਹੈ ਉਹ ਹੈ ਕਿ ਜੋ ਸੋਨਾ ਹੈ ਉਹ ਮੋਸਟਲੀ ਰਿਕਵਰ ਹੋ ਗਿਆ, 20 ਤੋਲੇ ਤੋਂ ਵੱਧ ਸੋਨਾ ਜਿਹੜਾ ਰਿਕਵਰ ਹੋ ਗਿਆ ਤੇ ਕੈਸ਼ ਵੀ ਕਾਫੀ ਕੁਝ ਰਿਕਵਰ ਹੋ ਗਿਆ।
ਇਹਨਾਂ ਨੂੰ ਵੀ ਪਹਿਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤੀ ਜਾਊਗੀ ਤੇ ਹੋਰ ਜਿਹੜੀ ਹੈ ਵਾਰਦਾਤ ਜਿਹੜੀ ਹੈ ਉਹ ਟਰੇਸ ਹੋ ਸਕਦੀ ਹੈ।
ਪੁਲਿਸ ਗੌਰਵ ਤੱਕ ਕਿਵੇਂ ਪਹੁੰਚੀ? ਕੀ ਜਰੀਆ ਸੀ ਤੁਹਾਡੇ ਕੋਲ?
ਉਹੀ ਮੈਂ ਦੱਸਣਾ ਚਾਹੁੰਦਾ, ਹਿਊਮਨ ਇੰਟੈਲੀਜੈਂਸ, ਸਾਡੀ ਜਿਹੜੀ ਇੰਟੈਲੀਜੈਂਸ ਨੈਟਵਰਕ ਹੁੰਦਾ ਹੈ ਤੇ ਟੈਕਨੀਕਲੀ ਵੀ ਅਸੀਂ ਵਰਕਆਊਟ ਕਰਦੇ ਹੁੰਦੇ ਹਾਂ, ਉਹਨੂੰ ਬੇਸ ਬਣਾਉਂਦੇ ਹੋਏ ਫਿਰ ਅਸੀਂ ਬੰਦਿਆਂ ਨੂੰ ਟਰੇਸ ਕਰਦੇ ਹਾਂ।
ਇਕੱਲਾ ਹੀ ਹੈ ਜੀ ਇਹ?
ਹਾਂਜੀ, ਇਸ ਘਟਨਾ ਦੇ ਵਿੱਚ ਇਕੱਲਾ ਹੀ ਹੈ।
ਨਹੀਂ, ਸਾਨੂੰ ਇਹ ਲੱਗਦਾ ਜੀ ਇਹਦੇ ਨਾਲ ਇੱਕ ਜਾਂ ਦੋ ਬੰਦਾ ਹੋਰ ਹੋਵੇ।
ਉਹ ਦੇਖੋ ਜੀ, ਅਸੀਂ ਇੰਟਰੋਗੇਟ ਕਰਾਂਗੇ ਵਿਦ ਟਾਈਮ, ਹੋਰ ਵੀ ਜਿਹੜੇ ਬੰਦੇ ਆ ਅਗਰ ਹੋਣਗੇ ਤਾਂ ਉਹ ਸਾਹਮਣੇ ਆ ਜਾਣਗੇ।
ਇੰਟਰੋਗੇਟ ਇਹਦੀ ਬੈਕਗ੍ਰਾਉਂਡ, ਇਹਦੀ ਸਰ ਬੈਕਗ੍ਰਾਉਂਡ ਕੀ ਹੈ ਇਹਦੀ ਅਕਿਊਜ਼ਡ ਦੀ, ਗੌਰਵ ਦੀ, ਰਕੇਸ਼ ਦੀ?
ਇਹਦੇ ਹੋਰ ਵੀ ਅੱਗੇ ਕਾਫੀ ਪਰਚੇ ਨੇ।
ਹਾਂ, ਉਹ ਥੋੜ੍ਹਾ ਜਿਹਾ ਦੱਸੋ ਜੇ ਅਗਰ ਹੈ।
ਸੱਤ ਪਰਚੇ ਇਹਦੇ ਉੱਤੇ ਪਹਿਲੇ ਹੈਗੇ ਨੇ, ਐਕਸਾਈਜ਼ ਐਕਟ ਦੇ ਪਰਚੇ ਵੀ ਨੇ, NDPS ਦੇ ਵੀ ਨੇ ਪਰਚੇ ਨੇ ਤੇ ਚੋਰੀ ਦੇ ਪਰਚੇ ਆਲਰੇਡੀ ਨੇ ਤੇ ਕ੍ਰਿਮੀਨਲ ਮਾਈਂਡਸੈਟ ਦਾ ਬੰਦਾ ਹੈਗਾ ਬੇਸਿਕਲੀ।
ਸੱਤ ਪਰਚੇ।
ਤੇ ਕਵੀ ਜੇਲ੍ਹ ਤੋਂ ਆਇਆ ਹੈ, ਬੇਲ ਤੇ ਹੈ
ਕੁਛ ਟਾਈਮ ਹੋ ਗਿਆ
ਕੁਝ ਟਾਈਮ
ਜੀ?
ਹਾਂ, ਬਾਹਰ ਸੀ।
ਪਹਿਲੇ ਆਇਆ ਸੀ।
ਸਾਨੂੰ ਜੋ ਪਤਾ ਲੱਗਿਆ ਇਹ ਹੈ ਵੀ ਇਹ ਨਸ਼ੇ ਦਾ ਵੀ ਕਰਨ ਦਾ ਵੀ ਆਦੀ ਹੈ।
ਨਸ਼ੇ ਦਾ ਵੀ ਆਦੀ ਹੈ।
ਕਿੰਨੀ ਕੁ ਉਮਰ ਹੋਣੀ ਜੀ ਇਹਦੀ ਰਕੇਸ਼ ਦੀ?
ਨੌਜਵਾਨ ਹੀ ਹੈ ਜੀ, ਜ਼ਿਆਦਾ ਨਹੀਂ।
ਅੱਛਾ, ਮੈਰਿਡ ਹੈ ਜੀ?
ਬਾਕੀ ਡਿਟੇਲਸ ਪੁੱਛ ਕਰਕੇ।
ਡਿਟੇਲਸ ਅਸੀਂ ਹੋਰ ਵਰਕਆਊਟ ਕਰਾਂਗੇ ਸਿੰਸ ਰੀਸੈਂਟ।
ਕੋਈ ਉਹਦੀ ਕੁਆਲੀਫਿਕੇਸ਼ਨ ਹੋਵੇ ਵੀ ਕਿੰਨਾ ਕੁ ਪੜ੍ਹਿਆ ਹੋਇਆ?
ਨਹੀਂ, ਪੜ੍ਹਿਆ 12 ਪੂਰਾ ਕੀਤੀ ਹੋਣੀ।
ਚਲੋ, ਅਸੀਂ ਤੁਹਾਡੀ ਡਿਪਟੀ ਸਾਹਿਬ ਪ੍ਰੈਸ ਕਲੱਬ ਸਮਾਣਾ ਵੱਲੋਂ ਬੜੀ ਜਿਹੜੀ ਕੁਇਕ ਰਿਜ਼ਲਟ ਦਿੱਤਾ ਸ਼ਹਿਰ ਨੂੰ।